ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਵੱਡੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਆ। ਦੂਸਰਾ ਮਾਮਲਾ ਜੋ ਸੁਰਖਪੁਰ ਦਾਣਾ ਮੰਡੀ ਦਾ ਆਇਆ, ਜਿੱਥੇ ਕਿ ਦੋ ਆੜ੍ਹਤੀਆਂ ਦਾ ਆਪਸੀ ਫੜ ਨੂੰ ਲੈ ਕੇ ਕੋਈ ਮਸਲਾ ਚੱਲਦਾ ਸੀਗਾ, ਉਹਦੇ ਵਿੱਚ ਸਿਆਸੀ ਦਬਾਅ ਹੇਠ ਆ ਕੇ ਐਸਐਚਓ ਫੱਤੂ ਢੀਂਗਾ ਵੱਲੋਂ ਪੁਲਿਸ ਪਾਰਟੀ ਏਐਸਆਈ ਰਜਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ ਭੇਜੀ ਜਾਂਦੀ ਆ ਤੇ ਰਜਿੰਦਰ ਕੁਮਾਰ ਵੱਲੋਂ ਪੂਰੀ ਨਸ਼ੇ ਦੇ ਵਿੱਚ ਧੁੱਤ ਹਾਲਤ ਦੇ ਵਿੱਚ ਸੀਗਾ ਉਸ ਸਮੇਂ, ਤੇ ਉਹਦੇ ਵੱਲੋਂ ਜਿਹੜਾ ਰਤਨ ਸਿੰਘ ਸਾਬਕਾ ਸਰਪੰਚ ਦੇ ਆੜ੍ਹਤੀਏ ਨੇ, ਉਹਨਾਂ ਦੀ ਆੜ੍ਹਤ ਦੇ ਉੱਤੇ ਜਿਹੜਾ ਇੱਕ ਨੌਜਵਾਨ ਕੰਮ ਕਰਦਾ ਸੀਗਾ, ਗੁਰਸਿੱਖ ਨੌਜਵਾਨ, ਉਸ ਨੌਜਵਾਨ ਨੂੰ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ। ਤੁਸੀਂ ਸਾਰਿਆਂ ਨੇ ਉਹ ਵੀਡੀਓ ਵਰਲਡ ਵਾਈਡ ਜਿਹੜੀ ਵਾਇਰਲ ਹੋਈ, ਉਹ ਸਾਰਿਆਂ ਨੇ ਦੇਖੀ ਆ। 10 ਵਜੇ ਪਹੁੰਚਦੇ ਆ ਤੇ ਐਸਐਚਓ ਮੈਡਮ ਦੇ ਨਾਲ ਗੱਲਬਾਤ ਕੀਤੀ ਜਾਂਦੀ ਆ, ਪਰ ਐਸਐਚਓ ਮੈਡਮ ਵੱਲੋਂ ਜਿਹੜਾ ਬਾਰ-ਬਾਰ ਇੱਕੋ ਗੱਲ ਕਹੀ ਗਈ ਕਿ ਇਹ ਬੰਦਾ ਜਿਹੜਾ ਰਜਿੰਦਰ ਸਿੰਘ ਹੈ, ਇਹ ਏਐਸਆਈ ਹੈ, ਇਹ ਮੈਂਟਲੀ ਤੌਰ ਤੇ ਡਿਸਟਰਬ ਹੈ। ਤੇ ਅਸੀਂ ਜਦੋਂ ਇਹ ਗੱਲ ਰੱਖੀ ਕਿ ਜਿਹੜਾ ਬੰਦਾ ਮੈਂਟਲੀ ਤੌਰ ਤੇ ਡਿਸਟਰਬ ਹੈ, ਤੁਸੀਂ ਇਹਨੂੰ ਘਰੇ ਕਾਹਤੋਂ ਨਹੀਂ ਭੇਜਦੇ? ਤੇ ਮੈਡਮ ਇਹ ਗੱਲ ਕਹਿ ਰਹੇ ਆ ਕਿ ਇਹ ਬੰਦਾ ਤਾਂ ਇੱਥੇ ਚੁਬਾਰੇ ਦੇ ਵਿੱਚ ਹੀ ਸੌਂਦਾ ਵਾ, ਇਹਦੀ ਘਰਦਿਆਂ ਨਾਲ ਨਹੀਂ ਬਣਦੀ। ਠੀਕ ਹੈ ਜੀ। ਤੇ ਦੂਸਰੀ ਅਸੀਂ ਸਵਾਲ ਕੀਤਾ ਕਿ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹੋ ਕਿ ਇਹ ਬੰਦਾ ਮੈਂਟਲੀ ਡਿਸਟਰਬ ਹੈ, ਇਸ ਬੰਦੇ ਨੂੰ ਤੁਸੀਂ ਸਰਕਾਰੀ ਜਿਹੜਾ ਅਸਲਾ ਫੜਾਇਆ ਹੋਇਆ ਹੈ, ਜੇਕਰ ਇਹ ਬੰਦਾ ਕਿਸੇ ਦੇ ਉੱਥੇ ਗੋਲੀ ਮਾਰ ਦਿੰਦਾ ਜਾਂ ਇਹਦੇ ਹਾਲਾਤ ਜਿਹੜਾ ਪਹਿਲਾਂ ਇਹ ਸੁਭਾਨਪੁਰ ਥਾਣੇ ਰਿਹਾ, ਉੱਥੇ ਵੀ ਇਹੀ ਰਹੇ ਨੇ, ਜਾਂ ਹੋਰ ਕਿੰਨੇ ਕਿੰਨੇ ਥਾਣੇ ਵਿੱਚ ਪ੍ਰੋਬਲਮਸ ਆਈਆਂ ਵਾ, ਤੇ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਕਾਹਤੋਂ ਆ? ਤੇ ਮੈਡਮ ਕਹਿ ਰਹੇ ਆ ਕਿ ਮੇਰੀ ਆਤਮਾ ਜਿਹੜੀ ਹੈਗੀ ਆ, ਉਹ ਅਲਾਓ ਨਹੀਂ ਕਰਦੀ ਕਿ ਮੈਂ ਆਪਣੇ ਮੁਲਾਜ਼ਮ ਦੀ ਕੰਪਲੇਂਟ ਕਰਾਂ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਅਸੀਂ ਉੱਥੋਂ 12 ਵਜੇ ਆ ਜਾਂਦੇ ਆ ਤੇ ਉਸ ਮੁੰਡੇ ਕੋਲੋਂ ਸਿਰਫ
ਭੈਣ ਦੀ ਲੰਨ, 445, 513 ਦਾ ਪਰਚਾ ਦੇ ਕੇ ਅੰਦਰ ਕਰੂੰਗਾ। ਇਹਨਾਂ ਦਾ ਸੀਜ਼ਨ ਕੁੜੀ ਆ, ਵੈਸੇ ਰੋਲ ਜਾਣਾ। ਆਪਾਂ ਵਕੀਲਾਂ ਨੂੰ ਉਹ ਸ਼ਦਾਈ ਥੋੜ੍ਹੀ ਜਿਹੜੇ ਗਰਮੀਆਂ ਨੂੰ ਕਾਲੇ ਕੋਟ ਪਾਈ ਫਿਰਦੇ ਆ। ਤੇ ਸਾਲੇ ਬਾਂਦਰਾਂ ਨੂੰ ਅਕਲ ਨਹੀਂ ਆਉਂਦੀ। ਸਮਝਾ ਕੇ ਵੀ ਭੇਜਿਆ ਸਾਰਾ ਕੁਝ। ਜੇ ਪਿਓ ਦੇ ਉਹਦੇ ਆਓ ਇੱਥੇ। ਉਹ ਤੂੰ ਕੌਣ ਏ? ਤੁਹਾਡਾ ਬੰਦਾ?
ਹਾਂਜੀ।
ਆ ਤੁਸੀਂ ਇੱਧਰ ਲਾਏ ਸੀ? ਆ ਤੁਸੀਂ ਇੱਧਰ ਲਾਏ ਸੀ?
ਹਾਂਜੀ।
ਕਿਉਂ ਲਾਏ ਸੀ?
ਬਾਈ, ਸਾਡਾ ਫੜ ਆ ਜੀ, ਉੱਥੇ ਜਿੱਥੇ ਤੱਕ ਫੜ ਆ ਜੀ, ਉੱਥੇ ਤੱਕ ਅਸੀਂ।
ਤੇਰੇ ਮੈਂ ਫੜਦੀ ਦੇਣਾ। ਇਹਨੂੰ ਬਹਾਓ ਗੱਡੀ 'ਚ। ਚੱਲ। ਭੈਣ ਦਾ ਯਾਰ।
ਨਹੀਂ, ਮੇਰਾ ਤਾਂ ਹੈ ਨਹੀਂ ਯਾਰ ਰੌਲਾ।
ਤੇਰਾ ਮੈਂ ਫੜ ਬਣਾਵਾਂ ਤੇਰਾ।
ਯਾਰ, ਮੇਰਾ ਡਰਾਈਵਰ ਉਹਦਾ।
ਕੀ ਆ ਤੂੰ? ਸਾਲਾ ਡਰਾਈਵਰ ਹੈ ਤੇ।
ਚੱਲ, ਉਹ ਦੇ, ਤੂੰ ਰਹਿਣ ਦੇ।
ਸੋਟਾ ਫੜਾ ਦੇ ਇਹਦੀ ਭੈਣ ਨੂੰ।
ਬਹਿ ਜਾ। ਉਹ ਰਹਿਣ ਦੇ, ਰਹਿਣ ਦੇ।
ਇਹਨੂੰ ਬਹਾ ਵਿੱਚ, ਭੈਣ ਦੀ ਜਾਵੇ ਇਹਨੂੰ।
ਗਾਲਾਂ ਕਾਹਤੋਂ ਕੱਢੀ ਜਾਂਦਾ ਯਾਰ?
ਸਾਲੇ ਫੜ ਦੇ। ਸਾਨੂੰ 4 ਦਿਨ ਹੋ ਗਏ, ਕੁੜੀ ਜਾਵੇ ਨੇ ਸੌਣ ਨਹੀਂ ਦਿੱਤਾ। ਆ ਹੋਰ ਜਦੋਂ ਦਾ।
ਬਹਿ ਯਾਰ ਵਿੱਚ।
ਜਾਓ ਲੈ ਕੇ ਆਓ।
ਸਾਲੇ ਬਾਂਦਰ, ਤੈਨੂੰ ਭੈਣ ਦੇ ਯਾਰ ਸ਼ਰਮ ਆਉਂਦੀ ਆ? ਜਾ ਆਪਣੇ ਮਾਲਕ ਨੂੰ ਲੈ ਗਿਆ, ਕਿਹੜਾ ਕੁੜੀ ਆ ਵਾ, ਤੈਨੂੰ ਰਾਹ ਥੱਲੇ ਥੱਲੇ ਲਾ। ਜਾ ਆਪਣੇ ਮਾਲਕ ਨੂੰ ਲੈ ਗਿਆ, ਜਾ ਖੜਾ ਕੁੜੀ ਆ, ਮੇਰੇ ਛੇ ਦਿਨ ਹੋ ਗਏ, ਆਉਣ ਨਹੀਂ ਦਿੱਤਾ। ਤੂੰ ਤਾਂ ਲਾ ਲੈਣਾ, ਜਾ ਆਪਣੇ ਮਾਲਕ ਨੂੰ ਲੈ ਗਿਆ। ਨਹੀਂ ਯਾਰ, 6 ਦਿਨ ਹੋ ਗਏ ਆ ਇਹਨਾਂ ਭੈਣ ਤੂੰ ਬਣਾਇਆ।
ਮਾਂਜਾ ਲਾ ਲਾ ਕੇ।
ਆ ਫੋਨ ਲੈ ਲਾ ਭਰਾਵਾ ਆਪਦਾ, ਤੂੰ ਕਿੱਧਰ ਭੱਜਿਆ ਜਾਂਦਾ?
ਭਾਈ।
ਤੈਨੂੰ ਕਿਹਾ ਸੀ ਵੀ ਉੱਥੇ ਸਾਈਡ ਤੇ ਹੋ ਜਾ, ਤਾਂ ਆਹ ਫੋਨ ਲੈ ਲਾ ਆਪਦਾ। ਆ ਲੈ ਫੋਨ ਲਾ ਲਾ।
ਉਹ ਮੈਂ ਕਿਹਾ ਪਤਾ ਨਹੀਂ ਕੀ ਚੱਕਰ ਬਣਿਆ, ਮੈਂ ਤਾਂ ਆਹ ਲਾਈਟ ਦਾ ਭਰਾ ਬੋਰਡ ਲਾ ਕੇ ਹਟਿਆ।
ਉਹ ਚੱਲ ਤੈਨੂੰ ਵਿੱਚ ਆਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਇਹਨਾਂ ਦਾ ਸਿੰਘ ਫਸੇ ਹੋਏ ਆ, ਕੋਈ ਗੱਲ ਨਹੀਂ। ਤੁਸੀਂ ਵਿੱਚ ਬੰਦੇ ਨਾ ਆਓ ਮਾੜੇ, ਮੁੜ ਕੇ ਪਰਚਾ ਹੋ ਜਾਊਗਾ, ਤੁਸੀਂ ਵਿੱਚ ਘੜੀਸੇ ਜਾਣਾ।
ਨਹੀਂ, ਉਹ ਨਹੀਂ ਗੱਲ ਭਾਈ, ਉਹ ਨਹੀਂ ਕੋਈ ਗੱਲ।
ਮਾੜਾ ਬੰਦਾ ਮੈਂ ਘੜੀਸਿਆ ਜਾਂਦਾ।
ਉਹਨਾਂ ਮਨੀਮ ਕਿਹੜਾ ਯਾਰ?
ਹਾਂਜੀ ਭਾਜੀ।
ਮਨੀਮ ਕਿਹੜਾ ਤੁਹਾਡਾ?
ਜਿਹੜੇ ਵੀ ਬੰਦੇ ਆ ਨਾ, ਬੰਦੇ ਹੋਣੇ, ਉਹਨਾਂ ਨੂੰ ਕਿ ਥਾਣੇ ਆ ਜਾਓ, ਇਹ ਨਾ ਪਰਚੇ ਕਰਾ ਲਿਓ ਆਪਣੇ ਤੇ।
ਠੀਕ ਆ ਭਾਜੀ।
ਠੀਕ ਆ, ਕਹਿ ਦੇ, ਉਹ ਵੀ ਕਹਿ ਦੇ।
ਮਨੀਮ ਕਿਹੜਾ ਤੁਹਾਡਾ? ਮਨੀਮ ਨੇ ਉਹ ਲਾਈਆਂ ਤਾਰਾਂ ਤੁਰਾਂ, ਮਨੀਮ ਨੂੰ ਨਾਲ ਲੈ ਜਾਓ।
ਠੀਕ ਆ ਜੀ, ਠੀਕ ਆ ਜੀ।
ਮਨੀਮ ਤੇ ਪੱਤਰ
ਉਧਰ ਵੀ ਅਸੀਂ ਸੱਦਣ ਲੱਗਿਆ ਤੇ ਇਹ ਵੀ ਸੱਦੋ। ਕੋਈ ਕਿਉਂ ਨਜ਼ਰ ਕਰਨੀ ਕਰਨਾ, ਆਪੇ ਵੀਡੀਓ ਜਿਹੜਾ ਮਹਿਕਮਾ ਉਹ ਆਪੇ ਆਣ ਕੇ ਕਰੂਗਾ।
ਓਕੇ ਭਾਜੀ।
ਸਾਨੂੰ ਇਹ ਲੜਾਈ ਹੋ ਗਈ, ਇਹ ਥੋੜੀ ਮਾਹੌਲ ਬਣਾਉਣਾ ਇੱਥੇ।
ਸਹੀ ਹੈ ਭਾਜੀ।
ਤੂੰ ਕਿਉਂ ਪੰਗਾ ਲੈਣਾ ਇਹਨਾਂ ਪਿੱਛੇ, ਤੈਨੂੰ ਕੀ ਲੋੜ?
ਉਹ ਭਾਈ ਮੈਂ ਤਾਂ
ਹਾਂਜੀ ਭਾਈ, ਅੱਜ ਦੀ ਕੌਣ?
ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਪੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਪੂਰੀ ਦੀ ਪੂਰੀ ਕੋਰ ਕਮੇਟੀ ਵੱਲੋਂ ਜਿਹੜੀ press conference press club Sultanpur Lodhi ਦੇ ਵਿੱਚ ਕੀਤੀ ਜਾ ਰਹੀ ਆ, ਇਹ ਹੈ ਕਿ ਜੋ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਪਿਛਲੇ ਦਿਨੀ ਦੋ ਵੱਡੇ ਮਾਮਲੇ ਹੋਏ। ਇੱਕ ਪਿੰਡ ਸੇਚਾਂ ਦੇ ਵਿੱਚ ਜੋ ਗ੍ਰੰਥੀ ਸਿੰਘ ਨੂੰ ਕੁੱਟਮਾਰ ਕੀਤੀ ਗਈ ਆ ਤੇ ਉਸਦੇ ਮਾਤਾ ਦੀ ਜੋ 70-75 ਸਾਲ ਦੇ ਨੇ, ਉਹਨਾਂ ਦੀ ਬਾਂਹ ਤੋੜੀ ਗਈ ਆ। ਉਸ ਮਾਮਲੇ ਦੇ ਵਿੱਚ ਵੀ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਵੱਡੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਸਿਰਫ ਇੱਕ ਗੋਂਗਲਾਂ ਤੋਂ ਮਿੱਟੀ ਝਾੜੀ ਗਈ ਆ। ਦੂਸਰਾ ਮਾਮਲਾ ਜੋ ਸੁਰਖਪੁਰ ਦਾਣਾ ਮੰਡੀ ਦਾ ਆਇਆ, ਜਿੱਥੇ ਕਿ ਦੋ ਆੜ੍ਹਤੀਆਂ ਦਾ ਆਪਸੀ ਫੜ ਨੂੰ ਲੈ ਕੇ ਕੋਈ ਮਸਲਾ ਚੱਲਦਾ ਸੀਗਾ, ਉਹਦੇ ਵਿੱਚ ਸਿਆਸੀ ਦਬਾਅ ਹੇਠ ਆ ਕੇ SHO Fattu Dhinga ਵੱਲੋਂ ਪੁਲਿਸ ਪਾਰਟੀ ASI Rajinder Kumar ਦੀ ਅਗਵਾਈ ਦੇ ਵਿੱਚ ਭੇਜੀ ਜਾਂਦੀ ਆ ਤੇ ਰਜਿੰਦਰ ਕੁਮਾਰ ਵੱਲੋਂ ਪੂਰੀ ਨਸ਼ੇ ਦੇ ਵਿੱਚ ਧੁੱਤ ਹਾਲਤ ਦੇ ਵਿੱਚ ਸੀਗਾ ਉਸ ਸਮੇਂ, ਤੇ ਉਹਦੇ ਵੱਲੋਂ ਜਿਹੜਾ ਰਤਨ ਸਿੰਘ ਸਾਬਕਾ ਸਰਪੰਚ ਦੇ ਆੜ੍ਹਤੀਏ ਨੇ, ਉਹਨਾਂ ਦੀ ਆੜ੍ਹਤ ਦੇ ਉੱਤੇ ਜਿਹੜਾ ਇੱਕ ਨੌਜਵਾਨ ਕੰਮ ਕਰਦਾ ਸੀਗਾ ਗੁਰਸਿੱਖ ਨੌਜਵਾਨ, ਉਸ ਨੌਜਵਾਨ ਨੂੰ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ। ਤੁਸੀਂ ਸਾਰਿਆਂ ਨੇ ਉਹ ਵੀਡੀਓ ਵਰਲਡ ਵਾਈਡ ਜਿਹੜੀ ਵਾਇਰਲ ਹੋਈ, ਉਹ ਸਾਰਿਆਂ ਨੇ ਦੇਖੀ ਆ। ਉਹਦੇ ਵਿੱਚ ਜਦੋਂ ਅਸੀਂ ਥਾਣਾ ਫੱਤੂ ਢਿੰਗਾ ਵਿਖੇ ਰਾਤੀ 10 ਵਜੇ ਪਹੁੰਚਦੇ ਆ ਤੇ SHO madam ਦੇ ਨਾਲ ਗੱਲਬਾਤ ਕੀਤੀ ਜਾਂਦੀ ਆ, ਪਰ SHO madam ਵੱਲੋਂ ਜਿਹੜਾ ਬਾਰ-ਬਾਰ ਇੱਕੋ ਗੱਲ ਕਹੀ ਗਈ ਕਿ ਇਹ ਬੰਦਾ ਜਿਹੜਾ ਰਜਿੰਦਰ ਸਿੰਘ ਹੈ, ਇਹ ASI ਹੈ, ਇਹ ਮੈਂਟਲੀ ਤੌਰ ਤੇ ਡਿਸਟਰਬ ਹੈ। ਤੇ ਅਸੀਂ ਜਦੋਂ ਇਹ ਗੱਲ ਰੱਖੀ ਕਿ ਜਿਹੜਾ ਬੰਦਾ ਮੈਂਟਲੀ ਤੌਰ ਤੇ ਡਿਸਟਰਬ ਹੈ, ਤੁਸੀਂ ਇਹਨੂੰ ਘਰੇ ਕਾਹਤੋਂ ਨਹੀਂ ਭੇਜਦੇ? ਤੇ ਮੈਡਮ ਇਹ ਗੱਲ ਕਹਿ ਰਹੇ ਆ ਕਿ ਇਹ ਬੰਦਾ ਤਾਂ ਇੱਥੇ ਚੁਬਾਰੇ ਦੇ ਵਿੱਚ ਹੀ ਸੌਂਦਾ ਵਾ, ਇਹਦੀ ਘਰਦਿਆਂ ਨਾਲ ਨਹੀਂ ਬਣਦੀ। ਠੀਕ ਹੈ ਜੀ। ਤੇ ਦੂਸਰੀ ਅਸੀਂ ਸਵਾਲ ਕੀਤਾ ਕਿ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹੋ ਕਿ ਇਹ ਬੰਦਾ ਮੈਂਟਲੀ ਡਿਸਟਰਬ ਹੈ, ਇਸ ਬੰਦੇ ਨੂੰ ਤੁਸੀਂ ਸਰਕਾਰੀ ਜਿਹੜਾ ਅਸਲਾ ਫੜਾਇਆ ਹੋਇਆ ਹੈ, ਜੇਕਰ ਇਹ ਬੰਦਾ ਕਿਸੇ ਦੇ ਉੱਥੇ ਗੋਲੀ ਮਾਰ ਦਿੰਦਾ ਜਾਂ ਇਹਦੇ ਹਾਲਾਤ ਜਿਹੜਾ ਪਹਿਲਾਂ ਇਹ ਸੁਭਾਨਪੁਰ ਥਾਣੇ ਰਿਹਾ, ਉੱਥੇ ਵੀ ਇਹੀ ਰਹੇ ਨੇ, ਜਾਂ ਹੋਰ ਕਿੰਨੇ ਕਿੰਨੇ ਥਾਣੇ ਵਿੱਚ ਪ੍ਰੋਬਲਮਸ ਆਈਆਂ ਵਾ, ਤੇ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਕਾਹਤੋਂ ਆ? ਤੇ ਮੈਡਮ ਕਹਿ ਰਹੇ ਆ ਕਿ ਮੇਰੀ ਆਤਮਾ ਜਿਹੜੀ ਹੈਗੀ ਆ, ਉਹ ਅਲਾਓ ਨਹੀਂ ਕਰਦੀ ਕਿ ਮੈਂ ਆਪਣੇ ਮੁਲਾਜ਼ਮ ਦੀ ਕੰਪਲੇਂਟ ਕਰਾਂ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਅਸੀਂ ਉੱਥੋਂ 12 ਵਜੇ ਆ ਜਾਂਦੇ ਹਾਂ ਤੇ ਉਸ ਮੁੰਡੇ ਕੋਲੋਂ ਸਿਰਫ ਇੱਕ ਲਿਖਤੀ ਤੌਰ ਦੇ ਉੱਤੇ ਆਪਣਾ ਕਹਿ ਦਈਏ ਰਾਜੀਨਾਮਾ ਲਿਖਵਾ ਲਿਆ ਜਾਂਦਾ ਹੈ। ਰਾਜੀਨਾਮਾ ਲਿਖਵਾਉਣ ਤੋਂ ਬਾਅਦ ਫਿਰ ਪਰਸੋਂ ਰਾਤ ਨੂੰ ਜਦੋਂ ਉਹ ਵੀਡੀਓ ਜਿਹੜੀ ਹੈ ਵਰਲਡ ਵਾਈਡ ਆਪਣੀ ਵਾਇਰਲ ਹੋਈ, ਹਰ ਵੱਡੇ ਅਦਾਰੇ ਨੇ ਉਹ ਵੀਡੀਓ ਚਲਾਈ। ਉਸ ਤੋਂ ਬਾਅਦ ਕੀ ਹੋਇਆ ਕਿ SHO madam ਵੱਲੋਂ ਜਦੋਂ ਜਿਹੜੀ ਗਾਜ ਸੀਗੀ SHO madam ਦੇ ਉੱਪਰ, ਤੇ ਉਹ ਚਾਰ ਮੁਲਾਜ਼ਮ ਜਿਹੜੇ ਮੰਡੀ ਦੇ ਵਿੱਚ ਗਏ ਆ, ਉਹਨਾਂ ਦੇ ਉੱਤੇ ਡਿੱਗ ਰਹੀ ਸੀਗੀ, ਤੇ ਉਹ SHO madam ਨੇ ਫਿਰ ਉਸ ਮੁੰਡੇ ਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਥਾਣਾ ਫੱਤੂ ਢਿੰਗਾ ਦੇ ਵਿੱਚ ਆਪਣੇ ਕਮਰੇ 'ਚ ਬੈਠ ਕੇ ਸਕ੍ਰਿਪਟ ਲਿਖ ਕੇ, ਤੁਸੀਂ ਉਹ ਵੀਡੀਓ ਦੇਖੋ, ਉਸ ਮੁੰਡੇ ਦਾ IQ level check ਕਰੋ, ਜਦੋਂ ਉਹ ਪਹਿਲੇ ਬਿਆਨ ਦੇ ਰਿਹਾ ਵਾ ਕਿ ਮੇਰੇ ਕਕਾਰਾਂ ਦੀ ਬੇਅਦਬੀ ਹੋਈ ਆ, ਮੈਨੂੰ ਗਾਲੀ ਗਲੋਚ ਕੀਤਾ ਗਿਆ, ਤੇ ਦੂਸਰਾ IQ level ਦੇਖੋ ਕਿ ਉਹ ਬੰਦਾ ਪੜ੍ਹ ਕੇ ਬੋਲਣ ਡਿਆ ਪਿੱਛੇ, ਤੇ ਕਦੀ ਉਹ SHO ਵੱਲ ਦੇਖਦਾ, ਕਦੀ ਉਹ ਜਿਹੜੀ ਸਕ੍ਰਿਪਟ ਲਿਖੀ ਉਹਦੇ ਵੱਲ ਦੇਖਦਾ ਵਾ। ਉਹ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ, ਤੇ ਉਹ ਵੀਡੀਓ ਕਿਸੇ ਚੈਨਲ ਨੇ ਨਹੀਂ ਚਲਾਈ, ਉਹ ਪੁਲਿਸ ਦੇ ਪੇਜ ਤੇ ਚੱਲੀ ਹੈ। ਇਸ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਦੇਖੋ, ਐਸਐਸਪੀ ਕਪੂਰਥਲਾ ਦਾ ਕਹਿਣਾ ਵਾ ਕਿ ਇਹ ਜਿਹੜਾ ਪੂਰਾ ਕੁੱਟਮਾਰ ਦਾ ਜਿਹੜਾ ਮਾਮਲਾ, ਉਹਦੇ ਵਿੱਚ ਕਿਸੇ ਗੁਰਸਿੱਖ ਨੌਜਵਾਨ ਦੀ ਕੁੱਟਮਾਰ ਹੋਈ ਨਹੀਂ, ਉਹ ਗੁਰਸਿੱਖ ਨੌਜਵਾਨ ਹੈ ਹੀ ਨਹੀਂ।
ਦੇਖੋ ਜੀ, ਬੜੀ ਸ਼ਰਮ ਦੀ ਗੱਲ ਆ ਜਿਹੜੇ SSP ਸਾਹਿਬ ਇਹ ਬਿਆਨ ਦੇ ਰਹੇ ਨੇ। ਮੈਂ ਤੁਹਾਨੂੰ ਇੱਥੇ ਇੱਕ ਫੋਟੋ ਦਿਖਾਉਣੀ ਚਾਹੂੰਗਾ, ਜਿਹੜੇ ਇਹ ਮੇਰੇ ਕੋਲ ਕੱਲ੍ਹ ਦੀਆਂ ਖਬਰਾਂ ਆਈਆਂ ਕਿ ਉਹ ਬੰਦਾ ਗੁਰਸਿੱਖ ਹੀ ਹੈ ਨਹੀਂਗਾ, ਜਦ ਕਿ ਉਹ ਪੰਜ ਪਿਆਰਿਆਂ ਦੇ ਵਿੱਚ ਉਹ ਸ਼ਾਮਲ ਹੁੰਦਾ, ਇਕੱਲੇ ਸੁਰਖਪੁਰ ਦੇ ਵਿੱਚ ਨਹੀਂ, ਉਸ ਇਲਾਕੇ ਭਰ ਦੇ ਵਿੱਚ ਜਿਹੜਾ ਹੈਗਾ ਇਹ ਮੁੰਡਾ ਇਹ ਸ਼ਾਮਲ ਹੋ ਰਿਹਾ ਪੰਜ ਪਿਆਰਿਆਂ ਦੇ ਵਿੱਚ। ਤੇ SSP ਸਾਹਿਬ ਇਸ ਫੋਟੋ ਦਾ ਜਵਾਬ ਦੇਣ ਕਿ ਤੁਸੀਂ ਦੱਸੋ ਕਿ ਇਹ ਗੱਲ ਨੂੰ ਸਿਰਫ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦੇ ਲਈ ਉਹ ਚਾਰ ਜਿਹੜੇ ਪੁਲਿਸ ਮੁਲਾਜ਼ਮ ਮੰਡੀ ਦੇ ਵਿੱਚ ਗਏ ਤੇ ਪੰਜਵੇਂ ਜਿਹੜੇ ਉਹ ਮੈਡਮ SHO ਨੂੰ ਬਚਾਉਣ ਦੇ ਲਈ ਅੱਜ ਪੂਰੇ ਦਾ ਪੂਰਾ ਪੁਲਿਸ ਪ੍ਰਸ਼ਾਸਨ ਸਮੇਤ ਜਿਹੜਾ ਆਪਣਾ ਗ੍ਰਹਿ ਵਿਭਾਗ ਆ, ਜਿਨ੍ਹਾਂ ਦਾ ਇੰਚਾਰਜ ਖੁਦ ਆਪਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹ ਬਚਾਉਣ ਦੇ ਲਈ ਆ ਰਿਹਾ ਵਾ। ਸੋ ਇਹ ਬੜਾ ਸ਼ਰਮਨਾਕ ਬਿਆਨ ਆ ਆਪਣੇ SSP ਸਾਹਿਬ ਦਾ ਕਿ ਉਹ ਮੁੰਡਾ ਗੁਰਸਿੱਖ ਨਹੀਂ ਹੈਗਾ। ਤੁਸੀਂ ਚੈੱਕ ਕਰ ਸਕਦੇ।
ਤੁਹਾਨੂੰ ਲੱਗਦਾ ਕਿ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹ ਨੌਜਵਾਨ?
ਬਿਲਕੁਲ ਜੀ, ਕੱਲ੍ਹ ਅਸੀਂ ਲਗਭਗ 2-2.5 ਘੰਟੇ ਉਸੇ ਪਿੰਡ ਦੇ ਵਿੱਚ ਰਹੇ ਹਾਂ, ਨਾ ਤਾਂ ਉਹ ਮੁੰਡਾ ਸਾਡਾ ਫੋਨ ਚੱਕ ਰਿਹਾ ਵਾ ਤੇ ਉਹ ਸਾਨੂੰ ਪੂਰੇ ਦੇ ਪੂਰੇ ਸ਼ੰਕੇ ਨਹੀਂ, ਸਾਨੂੰ ਯਕੀਨ ਆ ਕਿ ਉਸ ਮੁੰਡੇ ਨੂੰ ਅੰਡਰਗਰਾਊਂਡ ਕਰ ਦਿੱਤਾ ਗਿਆ ਵਾ। ਉਹ ਆੜ੍ਹਤੀਏ ਵੀ ਸਾਡੇ ਮੱਥੇ ਨਹੀਂ ਲੱਗ ਰਹੇ, ਉਹ ਜਿਹੜਾ ਹੈਗਾ ਵਾ ਆਪਣਾ ਮੁੰਡਾ ਵਾ, ਉਹਨੂੰ ਵੀ ਕਿਤੇ ਨਾ ਕਿਤੇ ਪੁਲਿਸ ਨੇ ਲਾ ਲਓ ਜਾਂ ਕਿਸੇ ਮੋਹਤਬਰ ਸੱਜਣ ਜਿਹੜੇ ਹੈਗੇ ਆ ਜੋ ਪੁਲਿਸ ਦੇ ਸੰਪਰਕ ਦੇ ਵਿੱਚ ਹੈਗੇ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨੂੰ ਅੰਡਰਗਰਾਉਂਡ ਕੀਤਾ ਗਿਆ।
ਵਾਇਰਲ ਵੀਡੀਓ ਦੇ ਵਿੱਚ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਇੱਥੋਂ ਚਲੇ ਜਾਓ, ਨਹੀਂ ਤਾਂ ਤੁਹਾਡੇ ਤੇ ਪਰਚਾ ਵੀ ਦਰਜ ਕਰ ਦੇਣਗੇ। ਇਹ ਚੀਜ਼ ਮੈਂ ਸੁਣੀ।
ਹਾਂ, ਬਿਲਕੁਲ ਬਿਲਕੁਲ, ਹਾਂਜੀ, ਆਪਣਾ ਕਹਿ ਰਹੇ ਆ ਕਿ ਤੁਹਾਡੇ ਉੱਤੇ ਪਰਚੇ ਦਰਜ ਕੀਤੇ ਜਾਣਗੇ ਜੇਕਰ ਤੁਸੀਂ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਕਰਦੇ ਹੋ, ਪਰ ਇੱਕ ਲੇਬਰ ਕਲਾਸ ਬੰਦਾ ਕਿਹੜਾ ਇਸ ਮਾਮਲੇ 'ਚ ਇੰਟਰਫੇਅਰ ਕਰ ਸਕਦਾ?
ਇੱਕ ਤਰਫ ਤੇ ਮੁੱਖ ਮੰਤਰੀ ਨੇ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਜਦੋਂ ਇੱਦਾਂ ਦੇ ਨਸ਼ੇ ਦੇ ਹਾਲਤ ਦੇਖੀ ਜਾਵੇ?
ਹਾਂ ਬਿਲਕੁਲ ਜੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਅੱਜ ਕੱਲ੍ਹ ਲੋਕਾਂ ਦੇ ਘਰ ਵੀ ਜਿਹੜੇ ਗਰੀਬ ਲੋਕਾਂ ਦੇ ਘਰ ਨਸ਼ੇ ਵਾਲਿਆਂ ਦੇ ਨਹੀਂ ਢਾਏ ਜਾ ਰਹੇ, ਗਰੀਬ ਲੋਕਾਂ ਦੇ ਘਰ ਜਿਹੜੇ ਢਾਏ ਜਾ ਰਹੇ ਆ, ਕਿਉਂਕਿ ਇੱਕ ਬੰਦਾ ਕੋਈ ਨਸ਼ਾ ਵੇਚਦਾ ਏ, ਉਹਦੇ ਵਿੱਚ ਉਹਦੇ ਬੱਚਿਆਂ ਦਾ, ਉਹਦੇ ਪਰਿਵਾਰ ਦਾ, ਉਹਦੇ ਬਜ਼ੁਰਗ ਮਾਂ ਪਿਓ ਦਾ ਤਾਂ ਕੋਈ ਦੋਸ਼ ਨਹੀਂ ਨਾ ਹੁੰਦਾ। ਜਿਹੜਾ ਦੋਸ਼ੀ ਏ ਉਹਦੇ ਖਿਲਾਫ ਕਾਰਵਾਈ ਬਣਦੀ ਏ। ਅਸੀਂ ਕਿਸੇ ਨਸ਼ੇ ਵਾਲੇ ਦੀ ਹਮਾਇਤ ਨਹੀਂ ਕਰਦੇ, ਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਖੁੱਲ੍ਹੇ ਤੌਰ ਤੇ ਫੱਤੂ ਢਿੰਗਾ ਪੁਲਿਸ ਚੈਲੰਜ ਕਰ ਰਹੀ ਆ। ਫੱਤੂ ਢਿੰਗਾ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਨੂੰ, ਚਾਹੇ ਉਹ ਆਈਜੀ ਹੋਣ, ਡੀਆਈਜੀ ਹੋਣ ਜਾਂ ਮੁੱਖ ਮੰਤਰੀ, ਬੜੇ ਵੱਡੇ ਪੱਧਰ ਤੇ ਇਸ ਚੀਜ਼ ਦਾ ਕਰੋੜਾਂ ਰੁਪਈਆ ਲਾ ਕੇ ਪ੍ਰਚਾਰ ਕਰ ਰਹੇ ਆ। ਨੰਬਰ ਵੀ ਇਹ ਥੱਲੇ ਮੈਂਸ਼ਨ ਕਰ ਰਹੇ ਆ ਕਿ ਸਾਨੂੰ ਕਾਲ ਕਰੋ, ਪਰ ਉਹਨਾਂ ਦੀ ਆਪਣੀ ਪੁਲਿਸ, ਕਿਉਂਕਿ ਗ੍ਰਹਿ ਵਿਭਾਗ ਜਿਹੜਾ ਹੈਗਾ ਸਿੱਧਾ ਮੁੱਖ ਮੰਤਰੀ ਦੇ ਅੰਡਰ ਚੱਲਣ ਡਿਆ ਵਾ, ਤੇ ਉਹਦੇ ਹੀ ਉਲੀਕੇ ਪ੍ਰੋਗਰਾਮ ਨੂੰ ਫੱਤੂ ਢਿੰਗਾ ਪੁਲਿਸ ਚੈਲੰਜ ਕਰ ਰਹੀ ਹੈ।
ਤੁਹਾਨੂੰ ਵੀ ਲੱਗਦਾ ਇਹੋ ਜਿਹੇ ਪੁਲਿਸ ਮੁਲਾਜ਼ਮ ਜਿਹੜੇ ਨਸ਼ੇ ਦੀ ਹਾਲਤ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ, ਤੁਹਾਨੂੰ ਲੱਗਦਾ ਕਿ ਕੋਈ ਕਾਰਵਾਈ ਇਹਨਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ? ਚਾਹੇ ਕੰਪਰੋਮਾਈਜ਼ ਇੱਕ ਤਰਫਾ ਹੋ ਚੁੱਕਾ ਹੈ, ਜਿਵੇਂ ਦੱਸਿਆ ਕਿ ਥਾਣਾ ਮੁਖੀ ਨੇ ਕਿ ਦੋਵਾਂ ਧਿਰਾਂ ਦਾ ਜਿਹੜਾ ਕੰਪਰੋਮਾਈਜ਼ ਹੋ ਚੁੱਕਾ, ਪਰ ਤੁਹਾਨੂੰ ਕੀ ਲੱਗਦਾ ਤੁਸੀਂ?
ਬਿਲਕੁਲ, ਜਿਹੜਾ ਕੰਪਰੋਮਾਈਜ਼ ਹੋਇਆ ਜੀ, ਦੇਖੋ ਜਿਹੜਾ ਮੈਂ ਇੱਥੇ ਇਹ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜਾ ਕੰਪਰੋਮਾਈਜ਼ ਹੋਇਆ ਵਾ ਉਹ ਇੱਕ ਆਪਾਂ ਕਹਿ ਦਈਏ ਦਬਾ ਕੇ ਕਰਾਇਆ ਗਿਆ ਉਸ ਗੁਰਸਿੱਖ ਨੌਜਵਾਨ ਕੋ। ਮੈਂ ਇੱਥੇ ਇਹ ਗੱਲ ਮੈਂਸ਼ਨ ਕਰਨੀ ਚਾਹੁੰਦਾ ਕਿ ਜਿਹੜੇ ਉਹ ਕਕਾਰ ਨੇ ਉਹ ਕਿਸੇ ਦੇ ਨਿੱਜੀ ਪ੍ਰਾਪਰਟੀ ਨਹੀਂ ਹੁੰਦੇ, ਉਹ ਗੁਰੂ ਦੇ ਪੰਥ ਦੇ ਆ। ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਿਆ ਇਹਨਾਂ ਚੀਜ਼ਾਂ ਵਾਸਤੇ, ਇਹਨਾਂ ਕਕਾਰਾਂ ਵਾਸਤੇ ਸਰਬੰਸ ਵਾਰਿਆ ਵਾ। ਸੋ ਸਾਡੀ ਇਸ ਪ੍ਰੈਸ ਕਾਨਫਰੰਸ ਜ਼ਰੀਏ, ਮੀਡੀਆ ਜ਼ਰੀਏ ਇਹੀ ਆਪਣੀ ਬੇਨਤੀ ਆ ਕਿ ਇਹਨਾਂ ਸਾਰਿਆਂ ਦੇ ਉੱਤੇ, ਇਹ ਜਿੰਨੇ ਵੀ ਜਿਹੜੇ 4 ਪੁਲਿਸ ਮੁਲਾਜ਼ਮ ਉਸ ਮੰਡੀ ਵਿੱਚ ਜਾਂਦੇ ਆ ਤੇ ਪੰਜਵੇਂ ਜਿਹੜੇ ਹੈਗੇ ਆ SHO Fattu Dhinga, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਸਸਪੈਂਡ ਕੀਤਾ ਜਾਵੇ।
ਅਕਾਲ ਤਖਤ ਸਾਹਿਬ ਤੋਂ ਵੀ ਕੋਈ ਮੰਗ ਕਰਨੀ ਚਾਹੁੰਦੇ ਹੋ ਇਸ ਮੈਟਰ ਨੂੰ ਲੈ ਕੇ?
ਹਾਂਜੀ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਇਹ ਵੀਡੀਓ ਪਹੁੰਚ ਚੁੱਕੀਆਂ ਵਾ, SGPC ਤੱਕ ਇਹ ਵੀਡੀਓ ਪਹੁੰਚ ਚੁੱਕੀਆਂ ਵਾ, ਤੇ ਅਸੀਂ ਇਹ ਕਹਿਣ ਵੀ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਇੰਟਰਫੇਅਰ ਕਰੇ ਤੇ ਜਿਹੜਾ ਹੈਗਾ ਵਾ ਬਣਦੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ, ਕਿਉਂਕਿ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਅਨੁਸਾਰ ਕਾਰਵਾਈ ਜਿਹੜੀ ਹੋਈ ਉਹ ਬਣੀ।
ਕੋਈ ਜਥੇਬੰਦੀ ਤੌਰ 'ਤੇ ਵੀ ਕੋਈ ਕਾਰਵਾਈ ਕਰਨ ਜਾ ਰਿਹਾ, ਅਗਰ ਕੋਈ ਕਿਸੇ ਤਰੀਕੇ ਦੀ ਇਸ ਮਾਮਲੇ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਐਕਸ਼ਨ ਕੋਈ ਸੋਚਿਆ ਕੋਈ ਅੱਗੇ ਕਰਨ ਦਾ?
ਹਾਂਜੀ, ਜੇਕਰ ਇਸ ਮਾਮਲੇ ਦੇ ਵਿੱਚ 24 ਘੰਟੇ ਜਾਂ 48 ਘੰਟੇ ਦੇ ਵਿੱਚ ਅਸੀਂ ਇੱਕ ਮੀਟਿੰਗ ਦੁਬਾਰਾ ਕਰਾਂਗੇ। ਕੱਲ੍ਹ ਵੀ ਮੀਟਿੰਗ ਲਾਈ ਸੀ ਜਿਹੜੀ ਸਾਡੀ ਕੋਰ ਕਮੇਟੀ ਦੀ, ਤੇ ਜੇਕਰ ਇਸ ਮਾਮਲੇ ਦੇ ਵਿੱਚ ਕੋਈ ਵੀ ਹੈਗੀ ਆਪਣੀ ਕਾਰਵਾਈ ਨਹੀਂ ਹੁੰਦੀ ਤਾਂ ਸਾਰੀਆਂ ਹੀ ਸਿੱਖ ਆਰਗੇਨਾਈਜੇਸ਼ਨਾਂ, ਜਿਹੜੇ ਨਿਹੰਗ ਸਿੰਘ ਜਥੇਬੰਦੀਆਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਨੂੰ ਇਨਵੋਲਵ ਕਰਕੇ ਵੱਡੇ ਸੰਘਰਸ਼ ਵਿੱਢੇ ਜਾਣਗੇ। ਕਿਉਂਕਿ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਦੋ ਵੱਡੀਆਂ ਘਟਨਾਵਾਂ ਹੋਈਆਂ, ਇੱਕ ਸੇਚਾ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਨੂੰ ਕੁੱਟਿਆ ਜਾਂਦਾ ਤੇ ਦੂਸਰਾ ਇੱਕ ਗੁਰਸਿੱਖ ਜਿਹੜਾ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੁੰਦਾ ਏ, ਉਹਨੂੰ ਜਿਹੜਾ ਹੈਗਾ ਵਾ ਉਹਦੇ ਕਕਾਰਾਂ ਦੀ ਬੇਅਦਬੀ ਕੀਤੀ ਜਾਂਦੀ।
ਤੁਸੀਂ ਇਹ ਨਹੀਂ ਸਮਝਦੇ ਜੀ, ਪੁਲਿਸ ਆਪਣੇ ਹੀ ਮੁਲਾਜ਼ਮਾਂ ਨੂੰ ਖੁਦ ਬਚਾਉਣ ਲਈ ਲੱਗੀ ਹੋਈ ਆ, ਤੇ ਅਗਾਂਹ ਦੂਸਰਾ ਪਬਲਿਕ ਤੇ ਕੀ ਅਸਰ ਪਏਗਾ ਇਹਦਾ?
ਬਿਲਕੁਲ ਬਿਲਕੁਲ ਜੀ, ਮੈਂ ਤਾਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਜਿਹੜੇ ਹੈਗੇ ਆ ਗ੍ਰਹਿ ਵਿਭਾਗ ਮੁੱਖ ਮੰਤਰੀ ਦੇ ਅੰਡਰ 'ਚ ਆ ਤੇ ਉਹੀ ਜਿਹੜਾ ਹੈਗਾ ਇੱਕ ਇੱਕ ਪਾਸੇ ਚਲਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇੱਕ ਉਹਨਾਂ ਦੇ ਖੁਦ ਦੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਨਸ਼ਾ ਕਰਕੇ ਕਕਾਰਾਂ ਨੂੰ ਹੱਥ ਪਾ ਰਹੇ ਆ, ਆਮ ਜਨਤਾ ਨੂੰ ਜਿਹੜਾ ਹੈਗਾ ਹਰਾਸ ਕੀਤਾ ਜਾ ਰਿਹਾ। ਇਸ ਬੰਦੇ ਦੀਆਂ ਪਹਿਲੀ ਕੰਪਲੇਂਟ ਨਹੀਂ ਆਈ ਕੋਈ। ਬਾਕੀ ਮੈਂ ਇੱਥੇ ਇਹ ਵੀ ਗੱਲ ਮੈਂਸ਼ਨ ਕਰਨੀ ਚਾਹੁੰਦਾ ਕਿ ਸੁਲਤਾਨਪੁਰ ਲੋਧੀ ਦੇ ਜਿੰਨੇ ਥਾਣੇ ਨੇ ਉਹ ਸਿਆਸੀ ਦਬਾਅ ਹੇਠ ਚੱਲ ਰਹੇ ਨੇ। ਇੱਥੋਂ ਦਾ ਜਿਹੜਾ ਹਲਕਾ ਇੰਚਾਰਜ ਹੈ ਸੱਜਣ ਸਿੰਘ ਚੀਮਾ, ਉਹ ਸਿੱਧੇ ਤੌਰ ਤੇ ਇੰਟਰਫੇਅਰ ਕਰ ਰਿਹਾ ਇਸ ਮਾਮਲੇ ਦੇ ਵਿੱਚ ਵੀ, ਚਾਹੇ ਉਹ ਮੰਡੀ ਦੇ ਵਿੱਚ ਕੋਈ ਜਿਹੜਾ ਸੀਗਾ ਫੜਾਂ ਦਾ ਮਾਮਲਾ ਸੀਗਾ, ਪਰ ਸਿੱਧੇ ਤੌਰ ਤੇ ਜਿਹੜੀ ਇੰਟਰਫੇਰੈਂਸ ਸੀ ਉਹ ਹਲਕਾ ਇੰਚਾਰਜ ਦੀ ਸੀਗੀ। ਹੈਂ, ਤੇ ਮੈਂ ਉੱਥੇ ਇਹ ਗੱਲ SHO madam ਨੂੰ ਮੌਕੇ ਤੇ ਅਸੀਂ ਜਥੇਬੰਦਕ ਤੌਰ ਤੇ ਕਹਿ ਕੇ ਵੀ ਆਏ ਹਾਂ ਕਿ ਭਾਈ ਜਿਹੜੀ ਇੰਟਰਫੇਰੈਂਸ ਆ ਉਹ ਸਿੱਧੇ ਤੌਰ ਤੇ ਸੱਜਣ ਸਿੰਘ ਚੀਮਾ ਥਾਣਿਆਂ ਦੇ ਵਿੱਚ ਕਰ ਰਿਹਾ ਵਾ, ਇਹਨੂੰ ਤੁਸੀਂ ਬੰਦ ਕਰੋ। ਤੁਸੀਂ ਇੱਕ ਪਬਲਿਕ ਸਰਵੈਂਟ ਹੋ ਤੇ ਪਬਲਿਕ ਦੀ ਮਦਦ ਕਰਨਾ ਤੁਹਾਡਾ ਫਰਜ਼ ਏ। ਹੈਂ, ਤੁਹਾਨੂੰ ਸਾਡੇ ਟੈਕਸ ਦੇ ਵਿੱਚੋਂ ਪੇ ਜਾ ਰਹੀ ਆ, ਇਸ ਕਰਕੇ ਜਿਹੜਾ ਹੈਗਾ ਤੁਸੀਂ ਜਨਤਾ ਦੀ ਰਖਵਾਲੀ ਵਾਸਤੇ ਰੱਖਿਓ, ਨਾ ਤੁਸੀਂ ਉਹਨਾਂ ਨੂੰ ਹੱਥ ਪਾਉਣ ਦੇ ਲਈ।
ਸੁਲਤਾਨਪੁਰ ਲੋਧੀ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਆ, ਇੰਨੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਜਿਹੜੀਆਂ ਦੋ ਵੱਡੀਆਂ ਘਟਨਾਵਾਂ ਹੋਈਆਂ, ਕਿਸ ਤਰ੍ਹਾਂ ਦੇਖਦੇ ਹੋ ਸੁਲਤਾਨਪੁਰ ਲੋਧੀ?
ਬਹੁਤ ਹੀ ਨਿੰਦਣਯੋਗ ਆ ਜੀ, ਬਹੁਤ ਹੀ ਨਿੰਦਣਯੋਗ ਆ ਸੁਲਤਾਨਪੁਰ ਲੋਧੀ ਦੀ ਪੁਲਿਸ ਦੀ ਜਾਂ ਕਪੂਰਥਲਾ ਪ੍ਰਸ਼ਾਸਨ ਦੀ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ, ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਇਸ ਤੋਂ ਜ਼ਿਆਦਾ ਜਿਹੜਾ ਹੈਗਾ ਵਾ ਸੁਲਤਾਨਪੁਰ ਪ੍ਰਸ਼ਾਸਨ ਨੇ ਜਿਹੜਾ ਹੈਗਾ ਵਾ ਉਹ ਕੁਛ ਨਹੀਂ ਕੀਤਾ। ਅੱਗੇ ਸਾਡੇ ਪ੍ਰਧਾਨ ਜੀ ਸਰਦਾਰ ਪਰਮਜੀਤ ਸਿੰਘ ਜੀ ਜੱਬੋਵਾਲ ਗੱਲ ਕਰਨਗੇ।
ਸੋ ਸਾਰੇ ਪੱਤਰਕਾਰਾਂ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਾਂ ਸਾਰੀਆਂ ਪੰਡਾਲ ਸਾਹਿਬ ਨੇ ਕਰ ਦਿੱਤੀਆਂ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੀਆਂ ਇਹ ਲਗਾਤਾਰ ਦੋ ਘਟਨਾ ਹੋਈਆਂ ਪਿੰਡ ਸੇਚਾਂ ਦੀ ਤੇ ਸੁਰਖਪੁਰ ਦੀ, ਇਹਦੇ ਵਿੱਚ ਪ੍ਰਸ਼ਾਸਨ ਜਿੰਨੀ ਮਰਜ਼ੀ ਆਨਾਕਾਨੀ ਕਰ ਲਵੇ, ਚਾਹੇ ਉਹ ਇਹਨਾਂ ਦੇ ਸਰਕਾਰ ਦੇ ਦਬਾਅ ਹੇਠ ਆ ਕੇ ਕਰਦੇ ਚਾਹੇ ਉੱਦਾਂ ਕਰਦੇ ਆ, ਪਰ ਇੱਥੇ ਅਸੀਂ ਆਪਣੀ ਜਥੇਬੰਦੀ ਵੱਲੋਂ ਚੇਤਾਵਨੀ ਦਿੰਦੇ ਆ ਕਿ ਇੱਕ ਦੋ ਦਿਨ ਤੱਕ ਅਸੀਂ ਪ੍ਰੋਗਰਾਮ ਜਥੇਬੰਦੀ ਨੇ ਬਣਾਇਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਖੁਦ ਮਿਲ ਕੇ ਆਵਾਂਗੇ। ਖੁਦ ਮਿਲ ਕੇ ਉਹਨਾਂ ਨਾਲ ਸਾਰਾ ਪੰਥਕ ਇਕੱਠ ਕਰਕੇ ਜੇਕਰ 2-3 ਦਿਨ ਦੇ ਵਿੱਚ ਵਿੱਚ ਇਹ ਸਾਰੇ ਪ੍ਰਸ਼ਾਸਨ ਤੇ ਕਾਰਵਾਈ ਨਾ ਕੀਤੀ ਤੇ ਅਸੀਂ ਕੋਈ ਵੱਡਾ ਐਕਸ਼ਨ ਜ਼ਰੂਰ ਲਿਖਾਂਗੇ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਇੱਕ ਤੇ ਇੱਥੇ ਘਟਨਾ ਸੇਚਾਂ ਦੇ ਵਿੱਚ ਹੋਈ ਹੈ ਗ੍ਰੰਥੀ ਸਿੰਘ, ਕਿਉਂਕਿ ਜਿਹੜੇ ਗੁਰੂ ਦੇ ਵਜ਼ੀਰ ਆ, ਸਾਡਾ ਹਰੇਕ ਦਾ ਹੱਕ ਬਣਦਾ, ਚਾਹੇ ਹਿੰਦੂ ਚਾਹੇ ਸਿੱਖ ਮੁਸਲਮਾਨ ਈਸਾਈ, ਚਾਹੇ ਉਹਨਾਂ ਦੇ ਪਾਦਰੀ ਆ, ਚਾਹੇ ਮੰਨ ਲਓ ਸਾਡੇ ਸਿੱਖਾਂ ਦੇ ਇਹ ਵਜ਼ੀਰ ਵਾ, ਚਾਹੇ ਹਿੰਦੂਆਂ ਦੇ ਵਿੱਚ ਮੰਦਰਾਂ ਦੇ ਵਿੱਚ ਮੰਨ ਲਓ ਸਾਡੇ ਪੁਜਾਰੀ ਕਾਰੋਬਾਰ ਕਰਦੇ ਆ, ਜਿਹੜੇ ਵੀ ਕੋਈ ਉਹਨਾਂ ਦੇ ਆਮ ਜਨਤਾ ਆਮ ਲੋਕ ਉਹਨਾਂ ਨੂੰ ਪ੍ਰਭਾਵਿਤ ਕਰਦੇ ਆ, ਅਸੀਂ ਹਰੇਕ ਦੇ ਨਾਲ ਖੜ੍ਹ ਕੇ, ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ ਚਾਹੇ ਸਿੱਖ ਆ ਈਸਾਈ ਆ, ਹਰੇਕ ਨਾਲ ਖੜ੍ਹ ਕੇ ਇਹੋ ਜਿਹੀ ਘਟਨਾ ਕਿਤੇ ਵੀ ਨਹੀਂ ਹੋਣ ਦੇਵਾਂਗੇ। ਇਹ ਸਾਡੀ ਜਥੇਬੰਦੀ ਵੱਲੋਂ ਇੱਕ ਮੰਨ ਲਓ ਬਹੁਤ ਨਿੰਦਣਯੋਗ ਹੈਗਾ ਵਾ ਜਿਹੜਾ ਇਹਨਾਂ ਨੇ ਕੀਤੀ ਆ, ਤੇ ਸਾਡੀ ਜਥੇਬੰਦੀ ਸਖਤ ਐਕਸ਼ਨ ਲਊਗੀ। ਇਹ ਜਥੇਬੰਦੀ ਨੂੰ ਚਾਹੇ ਤੁਸੀਂ ਕਿਸਾਨ ਜਥੇਬੰਦੀ ਸਮਝ ਲਓ, ਚਾਹੇ ਪੰਥਕ ਜਥੇਬੰਦੀ ਸਮਝ ਲਓ, ਅਸੀਂ ਹਰੇਕ ਕੰਮ ਲਈ ਮੋਹਰੇ ਹੋ ਕੇ ਮੰਨ ਲਓ ਤੁਰਾਂਗੇ। ਜਿਹੜਾ ਇਸ ਟਾਈਮ ਜਿੱਦਾਂ ਭੰਡਾਲ ਸਾਹਿਬ ਨੇ ਕੀਤਾ ਵਾ ਕਿ ਦੋ ਹਲਕੇ ਸੁਲਤਾਨਪੁਰ ਤੇ ਕਪੂਰਥਲਾ, ਤੇ ਫੱਤੂ ਢੀਂਗਾ, ਫੱਤੂ ਢੀਂਗੇ ਦੇ ਵਿੱਚ ਵੀ ਪੂਰਾ ਜ਼ੋਰ, ਅਸੀਂ ਪਿੱਛੇ ਵੀ ਦੇਖਿਆ ਕਿ ਉੱਥੇ ਉਸ ਥਾਣੇ ਦੇ ਉੱਤੇ ਪੂਰਾ ਸੱਜਣ ਸਿੰਘ ਚੀਮੇ ਦਾ ਕਬਜ਼ਾ ਵਾ। ਇਹ ਸੁਲਤਾਨਪੁਰ ਦੇ ਵਿੱਚ ਵੀ ਆ, ਪਰ ਅਸੀਂ ਨਹੀਂ ਰਹਿਣ ਦਿਆਂਗੇ।
ਦੇਖੋ, ਸਵਾਲ ਇੱਥੇ ਇਹ ਹੈ ਕਿ ਜਿਹੜਾ ਵੀ ਇਹ ਘਟਨਾ ਹੋਈ ਹੈ ਚਾਹੇ ਉਹਨਾਂ ਦੋਵਾਂ ਧਿਰਾਂ ਦਾ ਜਿਹੜਾ ਕੰਪਰੋਮਾਈਜ਼, ਦੁਬਾਰਾ ਤੋਂ ਮੈਂ ਉਹੀ ਗੱਲ ਕਰ ਰਿਹਾ, ਕੰਪਰੋਮਾਈਜ਼ ਚਾਹੇ ਹੋ ਚੁੱਕਾ, ਪਰ ਵਿਭਾਗੀ ਤੌਰ ਤੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਤਾਂ ਅਹਿਮ ਮੁੱਦੇ ਤੇ ਰੱਖਣਾ ਪੈਣਾ ਨਾ, ਕਿਤੇ ਨਾ ਕਿਤੇ ਵਿਭਾਗੀ ਤੌਰ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਪੁਲਿਸ ਅਫਸਰ ਨੇ ਮੌਕੇ ਤੇ ਜੋ ਵੀ ਕੀਤਾ, ਗਾਲੀ ਗਲੋਚ ਕੀਤਾ, ਸ਼ਰੇਆਮ ਦੇਖ ਰਿਹਾ ਕਿ ਕੁੱਟਮਾਰ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਵਿਭਾਗੀ ਤੌਰ ਤੇ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਇਹ ਵੀ ਸੋਚਣਾ ਤਾਂ ਨਹੀਂ ਪਏਗਾ ਕਿ ਵੱਡੀ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹੀਆਂ ਘਟਨਾਵਾਂ ਨੂੰ ਜਿਹੜੀਆਂ ਨਾ।
ਜੀ, ਜੀ, ਦੇਖੋ, ਚਾਹੀਦੀ, ਬਿਲਕੁਲ ਚਾਹੀਦੀ ਹੈ ਜੀ ਇਹ ਕਾਰਵਾਈ ਜਿਹੜੀ ਨਾ, ਇਹ ਬਣਦੀ ਕਾਰਵਾਈ SHO ਤੇ ਵੀ ਕਰਨੀ ਚਾਹੀਦੀ ਆ, ਕਿਉਂਕਿ ਭੇਜੇ ਉਸ ਮੌਕੇ ਦੌਰਾਨ ਇੱਕ ਸਿਆਸਤ ਨੂੰ ਸਾਰੀ ਗੱਲ ਦਾ ਪਤਾ ਕਿ ਸਿਆਸੀ ਦਬਾਅ ਤਹਿਤ SHO ਨੇ ਆਪਣੇ ਬੰਦੇ ਜਿਹੜੇ ਉੱਥੇ ਸੁਰਖਪੁਰ ਮੰਡੀ ਦੇ ਵਿੱਚ ਭੇਜੇ ਆ। ਠੀਕ ਆ, ਉਹਨਾਂ ਦਾ ਇੱਕ ਤੁਸੀਂ ਗੱਲ ਕੀਤੀ ਸਮਝੌਤੇ ਦੀ, ਉਹਨਾਂ ਦਾ ਆਪਸੀ ਸਮਝੌਤਾ ਹੋ ਗਿਆ ਹੋਊਗਾ, ਪਰ ਗੁਰੂ ਦੇ ਕਕਾਰਾਂ ਦੀ ਜਿਹੜੀ ਬੇਅਦਬੀ ਕੀਤੀ ਹੈ ਨਾ, ਉਹਨਾਂ ਕਿਸੇ ਦਾ ਕੋਈ ਸਮਝੌਤਾ ਨਹੀਂ। ਉਹ ਮੁੰਡਾ ਮੰਨ ਜਾਵੇ, 100 ਵਾਰੀ ਮੰਨ ਜਾਵੇ, ਪਰ ਜਿਹੜੀ ਉਹਦੀ ਵੀਡੀਓ ਤੁਹਾਡੇ ਸਾਹਮਣੇ ਆਈ ਹੋਈ ਆ, ਡਾਕਟਰ ਸਾਹਿਬ ਨੇ ਉਹਦੇ ਸਬੂਤ ਵੀ ਬਣਾਏ ਹੋਏ ਆ। ਜਿੱਦਾਂ SSP ਨੇ ਬਿਆਨ ਦਿੱਤਾ ਕਿ ਉਹ ਗੁਰਸਿੱਖ ਹੈ ਹੀ ਨਹੀਂ, ਉਹ ਅਸੀਂ ਦੱਸਾਂਗੇ SSP ਸਾਹਿਬ ਨੂੰ ਵੀ ਇਹ ਉਹ ਗੁਰਸਿੱਖ ਕਿੱਦਾਂ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜੇ ਇਹ 2-3 ਦਿਨ ਦੇ ਵਿੱਚ ਇਹ 'ਤੇ ਕੋਈ ਸਖਤ ਐਕਸ਼ਨ ਪ੍ਰਸ਼ਾਸਨ ਵੱਲੋਂ ਨਾ ਲਿਆ ਗਿਆ ਤੇ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ, ਤੇ ਅਸੀਂ ਜਥੇਬੰਦੀ ਵੱਲੋਂ ਵੱਡੇ ਸੰਘਰਸ਼ ਜ਼ਰੂਰ ਲਿਖਾਂਗੇ।
ਇੱਕ ਬੰਨੇ ਪੁਲਿਸ ਨੇ ਯੁੱਧ ਛੇੜਿਆ ਨਸ਼ਿਆਂ ਦਾ, ਇੱਕ ਪੁਲਿਸ ਵਾਲੇ ਖੁਦ ਇੱਕ ਲੇਡੀ ਕਾਂਸਟੇਬਲ ਨਸ਼ਿਆਂ ਚੱਟੇ ਸਮੇਤ ਫੜੀ ਗਈ ਹੈ, ਉਹਦੇ ਬਾਰੇ ਤੁਸੀਂ ਪੁਲਿਸ ਦੀ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਤੁਸੀਂ ਬਹੁਤ ਸੂਝਵਾਨ ਪੱਤਰਕਾਰ ਵਾਂ। ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਨਾ, ਇਹ ਆਮ ਜਨਤਾ ਲਈ ਨਹੀਂ ਛੇੜਿਆ ਗਿਆ, ਇਹ ਸਿਰਫ ਇਹ ਪ੍ਰਸ਼ਾਸਨ ਨੂੰ ਦਿਖਾਵਾ ਹੀ ਕੀਤਾ ਗਿਆ। ਤੁਸੀਂ ਆਪ ਦੇਖੋ ਕਿ ਉਹਨਾਂ ਦੇ ਆਪ ਦੇ ਸਾਰੇ ਜਿੰਨੇ ਆ ਮੁਲਾਜ਼ਮ ਨਸ਼ਾ ਵੇਚਦੇ ਆ, ਕੋਈ ਤੁਸੀਂ ਨਸ਼ਾ ਵੇਚਦੇ ਜਾਂ ਅਸੀਂ ਵੇਚਦੇ ਆ? ਇਹ ਕਹਿਣ ਦੀਆਂ ਗੱਲਾਂ, ਅੰਦਰ ਕੁਛ ਹੋਰ ਆ, ਬਾਹਰ ਕੁਛ ਹੋਰ ਆ। ਇਹ ਸਿਰਫ ਇੱਕ ਕਾਗਜ਼ੀ ਕਾਰਵਾਈ ਪੂਰੀ ਕੀਤੀ ਜਾ ਜਾਂ ਬੈਨਰ ਹੀ ਲਾਏ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਅਸੀਂ ਨਸ਼ਾ ਵਿਰੁੱਧ ਅਸੀਂ ਐਕਸ਼ਨ ਕੀਤਾ, ਕੁਛ ਨਹੀਂ ਕੀਤਾ ਜੀ ਉਹਨਾਂ ਨੇ।